ਕਿੰਨਾ ਕੁ ਦੁੱਧ?
ਬਾਈ ਤੇਰਾਂ ਕਿਲੋ ਦੁੱਧ ਆਪਾਂ ਚੋਇਆ, ਬਾਰਾਂ ਦੀ ਗਾਰੰਟੀ ਕਰ ਦਾਂਗੇ ਆਪਾਂ।
ਅੱਛਾ, ਬਾਰਾਂ ਕਿਲੋ ਦੀ ਗਾਰੰਟੀ ਤੇ ਦੇ ਦੇਗਾ।
ਹਾਂ, ਬਾਰਾਂ ਕਿਲੋ ਦੁੱਧ ਗਾਰੰਟੀ। ਹਾਂ।
Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਕੋਟ ਬਖਤੂ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਦੋਸਤੋ ਦਮਦਮਾ ਸਾਹਿਬ, ਤਲਵੰਡੀ ਸਾਬੋ। ਬਾਈ ਨੈਬੀ ਦੇ ਘਰੋਂ ਦੋਸਤੋ ਵੀਡੀਓ ਆ। ਘਰੇਲੂ ਕੰਮ ਆ ਦੋਸਤੋ, ਕੋਈ ਵਪਾਰ ਦਾ ਕੰਮ ਨਹੀਂ। ਬਾਈ ਨੇ ਇੱਕ ਆਹ ਗੱਬਣ ਮੱਝ ਆ ਦੋਸਤੋ, ਤੀਜਾ ਸੂਆ ਬਾਈ ਕਹਿੰਦਾ ਇਹ ਸੂਣ ਵਾਲੀ ਆ, ਘਰ ਦੀ ਆਪਣੀ ਹੈਗੀ ਆ ਵੀਰੇ। ਸਾਰੀ ਗੱਲਬਾਤ ਮੁੱਲਵਾੜੀ ਦੀ ਵੀਡੀਓ ਦੇ ਵਿੱਚ ਹੀ ਆਪਾਂ ਮਾਲਕ ਨਾਲ ਕਰਾਂਗੇ। ਵੀਡੀਓ ਦੀ ਬਾਈ ਜੀ ਤਰੀਕ ਨੋਟ ਕਰ ਲਓ, ਪੰਜ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਬਾਈ ਪੱਚੀ ਦੀ। ਆਜੋ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆਂ। ਘਰੇਲੂ ਕੰਮ ਆ, ਕੋਈ ਵਪਾਰ ਵਾਲਾ ਕੰਮ ਨਹੀਂ ਦੋਸਤੋ। ਆ ਜਾ ਬਾਈ ਨਵੀਂ ਵੀਡੀਓ ਦੇ ਸਾਹਮਣੇ ਹੀ ਆ ਜਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਪਿੰਡ ਤੋਂ ਬਾਈ ਆਪਣਾ ਕੋਟ ਬਖਤੂ ਹਨਾ?
ਹਾਂ ਬਾਈ, ਕੋਟ ਵਕਤ।
ਆਸੇ ਪਾਸੇ ਕਿਹੜੇ ਪਿੰਡ ਆ ਇਹਦੇ?
ਆਸੇ ਪਾਸੇ ਇੱਧਰ ਬੰਗੀ ਕਲਾਂ ਰਹਿ ਗਿਆ, ਇੱਧਰ ਨਸੀਬਪੁਰਾ ਕਹਿਲੇ ਬੰਦਰ ਕਹਿ ਜਾਂਦੇ ਆ।
ਠੀਕ ਆ ਬਾਈ, ਘਰੂ ਕੰਮ ਆਪਣਾ ਹਨਾ ਬਾਈ?
ਹਾਂ ਬਾਈ, ਘਰ ਦੀ। ਹਾਂ, ਘਰੂ।
ਹਾਂ, ਕਿੰਨਵਾਂ ਸੂਆ ਸੁੰਦੀ ਹੈ ਵੀਰੇ?
ਇਹ ਤੀਜਾ ਸੂਆ ਸੂਗੀ ਬਾਈ।
ਤੀਜਾ ਸੂਆ ਸੁੰਦੀ ਆ ਬਾਈ।
ਹਾਂ
ਜਿਹੜੀ ਆਪਾਂ ਹਨਾ ਦੁੱਧ ਚੋਂਦੇ ਰਹੇ, ਆਪਾਂ ਨੂੰ ਘਰ ਦੇ ਪਸ਼ੂ ਦਾ ਪਤਾ ਹੁੰਦਾ ਕਿੰਨਾ ਕੁ ਦੁੱਧ।
ਬਾਈ, ਤੇਰਾਂ ਕਿਲੋ ਦੁੱਧ ਆਪਾਂ ਚੋਇਆ, ਬਾਰਾਂ ਦੀ ਗਾਰੰਟੀ ਕਰ ਦਾਂਗੇ ਆਪਾਂ।
ਅੱਛਾ, ਬਾਰਾਂ ਕਿਲੋ ਦੀ ਗਾਰੰਟੀ ਤੇ ਦੇ ਦੇਗਾ।
ਹਾਂ, ਬਾਰਾਂ ਕਿਲੋ ਦੁੱਧ ਗਾਰੰਟੀ। ਹਾਂ,
ਠੀਕ ਹੈ, ਬਾਰਾਂ ਕਿਲੋ ਬਾਈ ਕਹਿੰਦਾ ਆਪਾਂ ਗਾਰੰਟੀ ਤੇ ਦੇ ਦਾਂਗੇ। ਅੱਜ ਬਾਈ ਇਹਦੇ ਕਿੰਨੇ ਦਿਨ ਰਹਿ ਗਏ?
ਅੱਜ ਬਈ ਦਿਨ ਪੂਰੇ ਆ, ਹੋ ਸਕਦਾ ਪੰਜ ਚਾਰ ਦਿਨ ਲੈ ਜੇ, ਚਾਰ ਦਿਨ ਲੈ ਜੇ, ਪੰਜ, ਉਹ ਉੱਤੇ ਦੇਖੋ ਹੁਣ ਕਿੰਨੇ ਕੁ ਲੈ ਲਿਜਾ ਸਕਦੀ ਹੈ।
ਹਾਂ, ਉੱਤੇ ਲਿਆ ਸਕਦੀ ਆ ਹਨਾ। ਹਾਂ, ਵਧੀਆ ਸਾਊ ਸ਼ਰੀਫ ਆ ਮੈਡਮ।
ਦਿਨ ਬਹੁਤ ਵਧੀਆ ਬਈ, ਚੋਣ ਚਾਣ ਦੀ ਵੀ ਬਹੁਤ ਪੁੱਲੀ ਆ। ਆਪਣਾ ਤਾਂ ਵੇਚਣ ਦਾ ਮਕਸਦ ਇਹੀ ਹੈ, ਆ ਝੋਟੀ ਆਪਣੀ ਦੁੱਧ ਦੇਈ ਜਾਂਦੀ ਹੈ ਤੇ ਇਹ ਜਦੋਂ ਹਟ ਗਈ ਫੇਰ ਮੈਂ ਲੈ ਲਾਂਗੇ।
ਅੱਛਾ, ਹਾਂ ਠੀਕ ਆ,
ਬਾਹਲੇ ਪਸ਼ੂ ਸਾਂਭਦੇ ਨਹੀਂ ਬਈ, ਦੁੱਧ ਪਾਉਣ ਚ ਕੋਈ ਸਾਨੂੰ ਤਾਂ ਫਾਇਦਾ ਨਹੀਂ ਲੱਗਦਾ ਇੱਥੇ ਪਿੰਡ 'ਚ ਯਾਰ।
ਠੀਕ ਆ, ਠੀਕ ਆ ਵੀ ਰੇਟ ਉਹਨਾਂ ਮਿਲਦਾ ਨਹੀਂ।
ਹਾਂ, ਆਹੀ ਹੈ, ਉਹ ਰੇਟ ਮਿਲਦਾ ਨਹੀਂ ਬਾਕੀ ਯਾਰ, ਫੇਰ ਤੂੰ ਦਾ ਕੰਮ ਵੱਧ ਹੁੰਦਾ ਬਈ, ਫਿਰ ਉਹ ਪਾਉਣ ਪੂਣ ਜਾਈਦਾ ਨਹੀਂ ਯਾਰ।
ਠੀਕ ਆ, ਠੀਕ ਆ, ਠੀਕ ਆ ਬਾਈ।
ਤੇ ਮੱਝ ਆਪਾਂ ਫਿਰ ਲੈ ਲਾਂਗੇ ਜਦੋਂ ਹਟੂਗੀ। ਹਾਂ
ਹਾਂ ਠੀਕ ਆ। ਬਾਈ ਕਹਿੰਦਾ ਦੋਸਤੋ ਕੋਈ ਆਪਣਾ ਨਾ ਤਾਂ ਵਪਾਰ ਦਾ ਕੰਮ ਆ, ਇੱਕ ਪਸ਼ੂ ਆਪਾਂ ਦੁੱਧ ਵਾਲਾ ਮੌਕੇ ਤੇ ਰੱਖਦੇ ਆ।
ਹਾਂ,
ਹੁਣ ਆਹ ਝੋਟੇ ਭਾਈ ਦੁੱਧ ਦਿੰਦੀ ਆ ਤੇ ਜਦੋਂ ਇਹ ਟਲ ਗਈ ਕਹਿੰਦਾ ਆਪਾਂ ਲੈ ਲਾਂਗੇ। ਹੁਣ ਇਹਦੇ ਦਿਨ ਆਪਣੇ ਪੂਰੇ ਆ ਹਨਾ।
ਪੂਰੇ ਆ ਬਈ।
ਨੰਬਰ ਬਾਈ ਤੇਰਾ ਕਿੰਨਾ, ਉਹ ਬੋਲ ਦੇ ਇੱਕ ਵਾਰ।
ਨੰਬਰ ਬਾਹਠ ਅੱਠ ਸੰਤਾਲੀ ਵੀਹ ਹਜ਼ਾਰ ਦੋ।
ਹੂੰ ਠੀਕ ਆ। ਪਹਿਲੇ ਸੂਏ ਦੀ ਦੀ ਆਹ ਕੱਟੀ ਆ?
ਆਹ ਕੱਟੀ ਆ। ਹਾਂ, ਇੱਕ ਕੱਟਾ ਸੀ ਬਈ, ਕੱਟਾ ਸੇਲ ਕਰਤਾ ਆਪਾਂ, ਤੀਜਾ ਸੂਆ।
ਕੱਟੀ ਸੋਹਣੀ। ਠੀਕ ਆ, ਠੀਕ। ਖੋਲ ਕੇ ਫਿਰ ਤੋਰ ਲਾ ਬਾਈ, ਮੁੱਲ ਆਪਾਂ ਵੀਡੀਓ ਦੇ ਵਿੱਚ ਹੀ ਕਰਵਾ ਦਈਏ, ਵੀਡੀਓ ਜ਼ਿਆਦਾ ਲੰਬੀ ਨਾ ਕਰੀਏ।
ਹਾਂ ਬਈ।
ਨੰਬਰ ਆ ਬਾਈ ਨੈਬੀ ਦਾ ਦੋਸਤੋ ਵੀਡੀਓ ਤੇ ਹੇਠਾਂ ਚੱਲੀ ਜਾਂਦਾ। ਪਿੰਡ ਬਾਈ ਜੀ ਕੋਟ ਬਖਤੂ। ਆਹ ਦੇਖੋ, ਕਰੋ ਚੈੱਕ। ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ ਕੋਲੇ ਆ ਜਿਓ, ਜਿਵੇਂ ਮਰਜ਼ੀ ਆਪਦੀ ਤੁਸੀਂ ਤਸੱਲੀ ਕਰਕੇ ਸੌਦਾ ਕਰ ਸਕਦੇ ਹੋ। ਬਾਕੀ ਤੁਸੀਂ ਆਹ ਚੈੱਕ ਕਰ ਲਓ। ਮੋੜ ਲਿਆ ਬਾਈ, ਇੱਧਰ ਨੂੰ ਮੋੜ ਲਿਆ। ਹੂੰ ਮੋੜ ਲਿਆ ਵੀਰੇ। ਆਹ ਦੇਖੋ ਬਾਈ। ਤੇ ਘਰੇ ਫਿਰ ਬਾਈ ਬੁੜੀਆਂ ਹੀ ਚੋਂਦੀਆਂ ਕਿ ਕਿਵੇਂ?
ਬਾਈ ਬੁੜੀਆਂ ਨੇ ਚੋਈ ਹੈ।
ਠੀਕ ਆ, ਬੁੜੀਆਂ ਹੀ ਚੋਂਦੀਆਂ ਬਾਈ ਵਰਗਿਆਂ ਦੇ ਘਰੇ।
ਹਾਂ, ਬੁੜੀਆਂ ਚੋਈ।
ਰੁਕ ਜਾ, ਰੁਕ ਜਾ, ਰੋਕ ਲਾ ਬਈ, ਰੋਕ ਲਾ, ਰੋਕ ਲਾ, ਦਿਖਾ ਦੇਣ ਦੇ ਮੈਨੂੰ। ਹੂੰ ਆਹ ਦੇਖ ਲਓ ਬਾਈ, ਲੇਵੇ ਦੀ ਤੁਸੀਂ ਚੈੱਕ ਕਰ ਲਓ। ਹਜੇ ਤਕਰੀਬਨ ਪੰਜ ਸੱਤ ਦਿਨ ਤਾਂ ਮੱਝ ਲੈ ਜੂ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਹਨਾ। ਹਜੇ ਉਹਨੇ ਪੁੜੇ ਪਾੜਿਆਂ ਦੀ ਢਿੱਲੀ ਹੋਈ ਨਹੀਂ ਵੀਰੇ। ਹੂੰ ਆ ਲਓ ਬਾਈ, ਲੈ ਜਾ, ਲੈ ਜਾ ਵੀਰੇ।
ਮੁੱਲ ਆ ਜਿਹੜਾ ਬਾਈ ਜੀ ਵੀਡੀਓ ਦੇ ਵਿੱਚ ਕਰਵਾ ਦਿੰਨਾ ਮੈਂ। ਪਿੰਡ ਦਾ ਰਸਤਾ ਬਾਈ ਦਾ ਨੰਬਰ ਹੇਠਾਂ ਚੱਲੀ ਜਾਂਦਾ, ਜਿਹੜਾ ਮੇਰਾ ਭਰਾ ਚਾਹਵਾਨ ਹੋਇਆ ਖਰੀਦਣ ਦਾ ਹਨਾ, ਕੋਲੇ ਆ ਜਿਓ। ਤਸੱਲੀ ਕਰਨੀ ਦੋਸਤੋ ਆਪਣਾ ਹੱਕ ਹੁੰਦਾ, ਕਿਉਂਕਿ ਆਪਾਂ ਜਦੋਂ ਪੈਸੇ ਲਾਉਣੇ ਆ ਤਾਂ ਵਧੀਆ ਪਸ਼ੂ ਤਸੱਲੀ ਨਾਲ।
ਬਈ ਯਾਰ ਜਮਾ ਇੱਕ ਨੰਬਰ ਹੈ, ਕੋਈ ਨੁਕਸ ਨਹੀਂ, ਕੋਈ ਥਣਾਂ 'ਚ ਨੁਕਸ ਨਹੀਂ, ਠੀਕ ਹੈ।
ਠੀਕ ਹੈ, ਠੀਕ ਹੈ,
ਹਾਂ, ਕੋਈ ਚਵਾਈ 'ਚ ਨਹੀਂ ਫਰਕ ਆ, ਚੋਣ 'ਚ ਬੋਲੀ ਹੈ।
ਠੀਕ।
ਦੁੱਧ ਵੀ ਬਹੁਤ ਲੰਮਾ ਟਾਈਮ ਦਿੱਤਾ, ਢਾਈ ਮਹੀਨੇ ਛੱਡੀ ਹੈ, ਢਾਈ ਛੱਡੀ, ਆਪਾਂ ਝੂਠ ਨਹੀਂ ਮਾਰਦੇ।
ਢਾਈ ਮਹੀਨੇ ਪਹਿਲਾਂ। ਹਾਂ, ਤੇ ਕੀ ਭਾਅ ਰੱਖਦਾ ਨੇ ਵੀ ਬਾਈ?
ਇਹਦਾ ਆਪਣਾ ਜਾਇਜ਼ ਜਿਹਾ ਹੀ ਆ ਬਈ, ਇੱਕ ਲੱਖ ਪੱਚੀ ਹਜ਼ਾਰ ਰੁਪਇਆ।
ਇੱਕ ਲੱਖ ਪੱਚੀ ਹਜ਼ਾਰ।
ਹਾਂ।
ਠੀਕ ਆ, ਇੱਕ ਲੱਖ ਤੇ ਦੋਸਤੋ ਪੱਚੀ ਹਜ਼ਾਰ ਬਾਈ ਨੇ ਡਿਮਾਂਡ ਰੱਖੀ ਆ। ਮੌਕੇ ਤੇ ਹੁੰਦਾ ਦੋਸਤੋ ਸੌਦੇ ਦਾ ਹੁੰਦਾ, ਮਾਲਕ ਨੇ ਮੁੱਲ ਕਰਨਾ ਹੁੰਦਾ ਵੀਰੇ। ਜਿਹੜਾ ਭਰਾ ਕੋਲੇ ਆਊ ਆਪਦੀ ਸਮਝ ਨਾਲ ਵਧੀਆ ਤੁਸੀਂ ਮੁੱਲ ਕਰ ਸੌਦਾ ਕਰ ਸਕਦੇ ਹੋ। ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ।